ਬੀਤੇ ਕੁਝ ਦਿਨਾਂ ਤੋਂ ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਖੂਸਰ ਦੇ ਇੱਕ ਵਿਅਕਤੀ ਦੀ ਚਿਟਾ ਪਿੰਦੇ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਜਿਸ ਤੋਂ ਬਾਅਦ ਉਕਤ ਵਿਅਕਤੀ ਵੱਲੋਂ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਪਿੰਡ ਖੂਸਰ ਦੇ ਗੁਰਪ੍ਰੀਤ ਸਿੰਘ ਜੋ ਕਿ ਬਤੌਰ ਪੰਜਾਬ ਪੁਲਿਸ ਵਿੱਚ ਏਐਸਆਈ ਦੇ ਅਹੁਦੇ ਤੇ ਬਟਾਲਾ ਵਿਖੇ ਤਾਇਨਾਤ ਨੇ ਨੇ ਕੈਮਰੇ ਸਾਹਮਣੇ ਉਸ ਵੀਡੀਓ ਨੂੰ ਫੇਕ ਦੱਸਿਆ ਉਸ ਨੇ ਕਿਹਾ ਕਿ ਇਹ ਕਿਸੇ ਨੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਉਹਨਾਂ ਦੇ ਅਕਸ ਨੂੰ ਢਾਹ ਲਾਉਣ ਲਈ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ ਐਸਆਈ ਗੁਰਪ੍ਰੀਤ ਨੇ ਦੱਸਿਆ ਕਿ ਪਿੰਡ ਖੂਸਰ ਦੀ ਸਰਪੰਚ ਉਹਨਾਂ ਦੀ ਪਤਨੀ ਰਾਜਵੀਰ कौर ਹੈ ਪਰ ਕੁਝ ਵਿਰੋਧੀ ਰਾਜਨੀਤਿਕ ਧਿਰਾਂ ਜਾਂ ਭੈੜੇ ਅੰਸਰਾਂ ਵੱਲੋਂ ਆਮ ਆਦਮੀ ਪਾਰਟੀ ਅਤੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨਾਲ ਹੀ ਦਾਵਾ ਕੀਤਾ ਕਿ ਜਦੋਂ ਇਹ ਵੀਡੀਓ ਵਾਇਰਲ ਹੋ ਰਹੀ ਸੀ ਤਾਂ ਮਾਂਜੋਗ ਐਸਐਸਪੀ ਬਟਾਲਾ ਵੱਲੋਂ ਉਸ ਦਾ ਡੋਪ ਟੈਸਟ ਕਰਵਾਇਆ ਗਿਆ ਸੀ ਜਿਸ ਦੀ ਰਿਪੋਰਟ ਵੀ ਨੈਗੇਟਿਵ ਆਈ ਹੈ ਮੇਰਾ ਨਾਮ ਗੁਰਪ੍ਰੀਤ ਸਿੰਘ ਪੁੱਤਰ ਸਦਾ ਲੇਟ ਹਰਬੰਸ ਸਿੰਘ ਪਿੰਡ ਖੂਸਰ ਟਾਲੀ ਮੇਰੇ ਪਿਤਾ ਜੀ ਸਦਾ ਹਰਬੰਸ ਸਿੰਘ ਅਤਵਾਦਾਂ ਉਹਨਾਂ ਪਿੰਡ ਰਤਾਵਾਲੇ ਮੁਕਾਬਲੇ ਚ ਆਪਣੀ ਜਾਨ ਦਿੱਤੀ ਸੀ ਜਿਹਦੇ ਕਰਕੇ ਅੱਜ ਪੰਜਾਬ ਅਮਨ ਸ਼ਾਂਤੀ ਨਾਲ ਜੀ ਰਿਹਾ ਵਾ ਅੱਛਾ ਭਾਜੀ ਕੱਲ ਦੀ ਨਾ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਉਂ ਇੱਕ ਚਿੱਟਾ ਪੈਂਦੇ ਦੇ ਆ ਰਿਹਾ ਤੇ ਉਹਦੇ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਵੱਡ ਮੁੱਲਾ ਯੋਗਦਾਨ ਪਾਉਂਦਾ ਹੈ ਇਹ ਕਿੰਨੀ ਕੀ ਸੱਚਾਈ ਹੈ ਜੀ ਇਸ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਿੰਡ ਖੂਸਰ ਦਾ ਸਰਪੰਚ ਨਹੀਂ ਉਹਦੇ ਤੇ ਹੈਡਿੰਗ ਹੀ ਲਿਖਿਆ ਆਇਆ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਯੁੱਧ ਨਸ਼ਿਆਂ ਖੋਦ ਯੋਗਦਾਨ ਪਾਉਂਦਾ ਹੈ ਜਿਸ ਤੋਂ ਜੋ ਮੈਨੂੰ ਸਮਝ ਆਈਏ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੇ ਇੱਕ ਸਕੀਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਜਿਸ ਦੇ ਤਹਿਤ ਹਰ ਸਮਗਲਰ ਦੇ ਖਿਲਾਫ ਵੱਧ ਵੱਧ ਕਾਰਵਾਈ ਹੋ ਰਹੀ ਆ ਉਹਨੂੰ ਡੀਫੇਮ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੀਫੇਮ ਕਰਨ ਵਾਸਤੇ ਇੱਕ ਗਲਤ ਲੋਗੋ ਲਾ ਕੇ ਕਿ ਉਹਦਾ ਸਰਪੰਚ ਨਸ਼ਾ ਕਰ ਰਿਹਾ ਵਾ ਇਹ ਵੀਡੀਓ ਵਾਇਰਲ ਕੀਤੀ ਹੈ ਜਦ ਕਿ ਮੈਂ ਇੱਕ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਭਰਤੀ ਆਇਆ ਸੀ ਤਾਂ ਆਪਣੀ ਮਿਹਨਤ ਨਾਲ ਏਸੇ ਦੇ ਅਹੁਦੇ ਤੇ ਪਹੁੰਚਿਆ ਅਸੀਂ ਵੀ ਕਈ ਸਮਗਲਰਾਂ ਨੂੰ ਫੜ ਫੜ ਕੇ ਜੇਲ੍ਹ ਦੇ ਪਿੱਛੇ ਸੁਟਿਆ ਵਾ ਹੁਣ ਇਸ ਦੇ ਮਗਰ ਕਿਸੇ ਸਮਗਲਰ ਦਾ ਹੱਥ ਹੈ ਕਿ ਹਰਾ ਨਿਤਿਕ ਪਾਰਟੀ ਦਾ ਹੱਥ ਹੈ ਇਹਦੇ ਬਾਰੇ ਮੈਨੂੰ ਨਹੀਂ ਜਾਂਚ ਇਸ ਦੇ ਸਬੰਧ ਦੇ ਵਿੱਚ ਮੈਂ ਇੱਕ ਕੰਪਲੇਂਟ ਤਿਆਰ ਕੀਤੀ ਹੈ ਜੋ ਕਿ ਮੈਂ ਜਲਦੀ ਆਪਣੇ ਸਾਈਬਰ ਸੈੱਲ ਨੂੰ ਦਵਾਂਗਾ ਔਰ ਇੱਕ ਉਨੇ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਕੀਤੀ ਐ ਇੱਕ ਫਟੇਗੜ ਦੇ ਗਰੁੱਪ ਦੇ ਵਿੱਚ ਪਾਈ ਉਹਨੂੰ ਮੈਂ ਜਲਦੀ ਲੀਗਲ ਨੋਟਿਸ ਭੇਜਣ ਜਾ ਰਿਹਾ ਹਾਂ ਉਸ ਤੋਂ ਬਾਅਦ ਜੋ ਵੀ ਤਾਹ ਸਾਹਮਣੇ ਹੋਣਗੇ ਤੁਹਾਡੇ ਸਾਹਮਣੇ ਪੇਸ਼ ਕਰਨਾ ਵੈਸੇ ਉਹ ਵੀਡੀਓ ਤੁਹਾਡੀ ਐ ਕਿ ਕੀ ਨਹੀਂ ਬਿਲਕੁਲ ਨਹੀਂ ਵੀਡੀਓ ਮੇਰੀ ਮੈਂ ਆਪ ਜੀ ਨੂੰ ਧੰਚ ਲਿਆਉਣਾ ਚਾਹੁੰਦਾ ਵਾਂ ਆਪ ਜੀ ਨੇ ਵੀਡੀਓ ਕੱਲ ਪਰਸੋਂ ਦੀ ਵੇਖੀ ਐ ਪਰੰਤੂ ਪਿਛਲੇ 2024 ਦੇ ਵਿੱਚ ਮੇਰੇ ਖਿਲਾਫ ਨੇ ਇੱਕ ਗਲਤ ਕ੍ਰਾਸ ਕੇਸ ਦਰਜ ਕੀਤਾ ਸੀ ਉਸ ਵਕਤ ਇੱਕ ਬੰਦੇ ਨੇ ਪਤਾ ਨਹੀਂ ਪੰਜਾਬ ਪੁਲਿਸ ਦੇ ਐਸਆਈ ਸਮੈਕ ਪੀਰਿਆ ਵਾ ਉਸ ਤੋਂ 2023 ਦੇ ਵਿੱਚ ਕੁਝ ਬੰਦੇ ਨੇ ਜਿਨ੍ਹਾਂ ਰਾਹੀਂ ਮੇਰੇ ਕੋ ਪੈਸੀ ਦੀ ਡਿਮਾਂਡ ਕੀਤੀ ਗਈ ਔਰ ਜਦੋਂ ਇਹ ਕਨਵੈਸਟੀਗੇਸ਼ਨ ਸ਼ੁਰੂ ਹੋ ਗਈ ਉਹਨਾਂ ਦਾ ਮੈਂ ਨਾਂ ਵੀ ਦੱਸਦਾ ਕਿ ਹੁਣ ਅਜੇ ਮੈਂ ਉਹਨਾਂ ਦਾ ਨਾਂ ਜਨਤਕ ਨਹੀਂ ਕਰਨਾ ਚਾਹੁੰਦਾ ਔਰ ਇਹ ਆਪ ਜੀ ਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਮੇਰੀ ਨਹੀਂ ਜਾਂ AI ਦੀ ਟੈਕਨੀਕ ਨਾਲ ਬਣੀ ਆ ਔਰ ਜੋ ਖਾਸ ਕਰਕੇ ਜੋ ਪਰਣਾ ਬਣਿਆ ਮੇਰਾ ਪਰਣਾ ਬਣਨ ਦਾ ਸਟਾਈਲ ਨਹੀਂ ਹੈ ਜਾਂ ਕੋ ਮੇਰੇ ਵਰਗਾ ਵਿਅਕਤੀ ਆ ਇਹ ਤਾਂ ਡਿਪਾਰਟਮੈਂਟ ਦਾ ਵਿਸ਼ਾ ਵਾ ਵੀ ਉਹਨਾਂ ਕੀ ਜਾਂਚ ਕਰਨੀ ਜੋ ਵੀ ਵਿਖਣਗੇ ਆਪਾਂ ਨੂੰ ਮੰਜੂਰ ਉਧਰ ਪਿੰਡ ਦੀ ਸਰਪੰਚ ਬੀਬੀ ਰਾਜਵੀਰ ਕੌਰ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਵਿੱਚ ਬਿਨਾ ਭੇਤ ਭਾਵ ਦੇ ਵਿਕਾਸ ਕਾਰਜ ਕਰਵਾ ਰਹੇ ਨੇ ਜਿਸ ਕਾਰਨ ਵਿਰੋਧੀ ਬੁਖਲਾहट ਵਿੱਚ ਹਨ ਉਹਨਾਂ ਮੰਗ ਕੀਤੀ ਗਈ ਇਸ ਵੀਡੀਓ ਦੀ ਨਿਰਪੱਖ ਜਾਂਚ ਕਰਕੇ ਵੀਡੀਓ ਵਾਇਰਲ ਕਰਨ ਵਾਲੇ ਸ਼ਰਾਰਤੀ ਅਨਸਰਾ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਰਾਜਵੀਰ ਕੌਰ ਹੈ ਤੇ ਮੈਂ ਪਿੰਡ ਖੂਸਰ ਦੀ ਮੌਜੂਦਾ ਸਰਪੰਚਾਂ ਜੋ ਮੈਂ ਆਪਣੇ ਪਿੰਡ ਵਿੱਚ ਕੰਮ ਕਰਵਾ ਰਹੀ ਹਾਂ ਤੇ ਇਹ ਜਿਹੜੀ ਆ ਵੀਡੀਓ ਸਾਡੇ ਬਾਰੇ ਪਾਈ ਗਈ ਆ ਇਹ ਬਿਲਕੁਲ ਫੇਕ ਹੈ ਤੇ ਇਹ ਜਿਹੜੀ ਵੀਡੀਓ ਆ ਜਿਹੜੀ ਪੰਜਾਬ ਸਰਕਾਰ ਨੇ ਜੁਧ ਛੇੜਿਆ ਨਸ਼ਿਆਂ ਵਿਰੁੱਧ ਇਹ ਨੂੰ ਢਾਹ ਲਾਉਣ ਵਾਸਤੇ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਵਾਸਤੇ ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ ਮੇਰੇ ਹਸਬੰਡ ਗੁਰਪ੍ਰੀਤ ਸਿੰਘ ਇਹ ਪੰਜਾਬ ਪੁਲਿਸ ਵਿੱਚ ਕੰਮ ਜੌਬ ਕਰਦੇ ਨੇ ਇਹਨਾਂ ਨੇ ਕਈ ਮਲਜਮਾ ਇਹ ਮਲਜਮਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਐਨਡੀਪੀਐਸ ਦੇ ਪਰਚੇ ਦਿੱਤੇ ਹੋਏ ਆ ਜਿਸ ਦੇ ਤਹਿਤ ਕੋਈ ਵੀ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਵਾਇਰਲ ਕੀਤੀ ਯਾਰ ਜੋ ਕਿ ਬਿਲਕੁਲ ਫੇਕ ਹੈ ਤੇ ਇਹ ਵੀਡੀਓ ਵਾਇਰਲ ਹੋਈ ਆ ਤੇ ਇਹਨਾਂ ਦੇ ਡਿਪਾਰਟਮੈਂਟ ਵਿੱਚ ਐਸਐਸਪੀ ਸਾਹਿਬ ਨੂੰ ਬਟਾਲਾ ਨੂੰ ਪਤਾ ਲੱਗਾ ਉਹਨਾਂ ਨੇ ਮੌਕੇ ਤੇ ਹੀ ਇਹਨਾਂ ਦਾ ਡੋਪ ਟੈਸਟ ਕਰਵਾਇਆ ਤੇ ਜਿਹਦੇ ਵਿੱਚ ਇਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ ਜੋ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੋਂ ਤੇ ਸਰਕਾਰ ਕੋਲੋਂ ਵੀ ਮੰਗ ਕਰਦੇ ਆਂ ਕਿ ਇਸ ਵੀਡੀਓ ਦੀ ਨਿਰਪੱਖ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫਟ ਹੋਇਆ ਜਾਵੇ